ਆਪਣੇ ਨਾ ਪੰਜਾਬ 'ਚ ਨਿੱਤ ਨਵੇਂ ਨਵੇਂ ਢਕਵੰਜ ਆਉਂਦੇ ਆ, ਆਹ ਆਈ ਜਾਂਦਾ ਨਵਾਂ। ਪੰਜਾਬ ਯਾਤਰਾ, ਅਖੇ ਆਓ ਰਵਾਇਤੀ ਰੁੱਖ ਲਗਾਈਏ, ਨਿੰਮ ਟਾਹਲੀ। ਮਸਾਂ ਤਾਂ ਯਾਰ ਆਪਾਂ ਨਵੇਂ ਦਰਖਤ ਜਿਹੜੇ ਮਾਡਰਨ ਆ ਉਹ ਲਾਏ ਆ ਬਾਹਰਲੇ ਮੁਲਕਾਂ ਵਾਲੇ, ਤੇ ਇਹ ਲਾਈ ਜਾਂਦੇ। ਇੱਕ ਮਿੰਟ ਇਹਨਾਂ ਨੂੰ ਪੁੱਛੀਏ ਵੀ ਇਹਨਾਂ ਦਾ ਕੀ ਫਾਰਮੂਲਾ ਕੀ ਹੈ ਇਹਦੇ ਪਿੱਛੇ। ਬਾਈ ਰੁਕਿਓ ਇੱਕ ਮਿੰਟ, ਰੁਕਿਓ ਇੱਕ ਮਿੰਟ, ਲਾਇਓ। ਮੋਟਰਸਾਈਕਲ ਦੇ ਮੂਹਰੇ ਵੀ ਬਾਈ ਵਰਗੇ ਲਿਖਾਈ ਫਿਰਦੇ ਆ, ਪੰਜਾਬ ਯਾਤਰਾ ਰਵਾਇਤੀ ਰੁੱਖਾਂ ਨੂੰ ਬਚਾਉਣ ਦੇ ਲਈ। ਬਾਈ ਇੱਕ ਮਿੰਟ, ਪਹਿਲਾਂ ਆਹ ਮਾਈਕ ਲਾਇਓ। ਕੀ ਨਾਮ ਆ ਬਈ, ਕਿੱਥੋਂ ਤੁਸੀਂ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, Gurwinder Dyalpura। ਮੈਂ ਮਾਨਸਾ ਜ਼ਿਲ੍ਹੇ 'ਚ ਆਪਣਾ ਪਿੰਡ ਦਿਆਲਪੁਰੇ ਤੋਂ, ਇਹ ਮੁੰਡਾ ਛੇਹਰਟਾ ਸਾਹਿਬ ਤੋਂ, ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ ਤੋਂ। ਬਈ ਮੈਨੂੰ ਇੱਕ ਗੱਲ ਦੱਸੋ ਵੀ ਪੰਜਾਬ ਯਾਤਰਾ ਕੱਢ ਰਹੇ ਆ, ਚਲੋ ਗੱਲ ਠੀਕ ਹੈ।
ਜੀ ਜੀ।
ਇੱਕ ਆ ਤੁਸੀਂ ਲਿਖਿਆ ਵੀ ਰਵਾਇਤੀ ਰੁੱਖਾਂ ਨੂੰ ਬਚਾਉਣ ਦੇ ਲਈ।
ਜੀ।
ਬਈ ਮਸਾਂ ਤਾਂ ਆਪਾਂ ਆਹ ਕੰਡਿਆਂ ਵਾਲੇ ਜਿਹੜੇ ਪੁਰਾਣੇ ਦਰਖਤ ਆ ਕੱਢੇ ਆ, ਆਪਾਂ ਨਵੇਂ ਮਾਡਰਨ ਰੁੱਖ ਲਾਏ ਆ ਨਾ, ਆਪਾਂ ਸਾਰੇ ਮਾਡਰਨ ਹੋਈ ਜਾਂਦੇ ਹੈਗੇ, ਰੁੱਖ ਵੀ ਮਾਡਰਨ ਚਾਹੀਦੇ। ਤੁਸੀਂ ਕਿਉਂ ਰਵਾਇਤੀ ਰੁੱਖਾਂ ਨੂੰ ਯਾਰ ਗੱਲ ਸਪੋਰਟ ਕਰੀ ਜਾਂਦੇ ਆ?
ਬਾਈ ਉਹਦੇ ਵਾਸਤੇ ਆਪਾਂ ਨੂੰ ਪਹਿਲਾਂ ਈਕੋਸਿਸਟਮ ਤੇ ਬਾਇਓਡਾਇਵਰਸਿਟੀ ਨਾਂ ਦੇ ਦੋ ਸ਼ਬਦ ਨੇ, ਉਹਨਾਂ ਨੂੰ ਸਮਝਣਾ ਪਊਗਾ।
ਮਤਲਬ ਬਈ ਮੈਨੂੰ ਤਾਂ ਪਤਾ ਨਹੀਂ ਇਹਦੇ ਬਾਰੇ।
ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ ਵੀ 84 ਲੱਖ ਜੂਨਾਂ ਹੁੰਦੀਆਂ ਨੇ, ਠੀਕ ਉਸੇ ਤਰ੍ਹਾਂ ਪਸ਼ੂ ਪੰਛੀਆਂ ਨੂੰ ਕੁੱਲ ਮਿਲਾ ਕੇ ਜਿੰਨੀਆਂ ਵੀ ਜੂਨੀਆਂ ਨੇ ਉਹ ਸਾਰੀਆਂ ਬਚਾਉਣੀਆਂ ਜ਼ਰੂਰੀ ਨੇ, ਕਿਉਂਕਿ ਇਹਨਾਂ ਦਾ ਸਿੱਧੇ ਸਿੱਧੇ ਰੂਪ ਦੇ ਵਿੱਚ ਮਨੁੱਖ ਦੇ ਜੀਵਨ ਦੇ ਉੱਪਰ ਪ੍ਰਭਾਵ ਪੈਂਦਾ। ਮੈਂ ਛੋਟੀ ਜਿਹੀ ਉਦਾਹਰਨ ਤੁਹਾਨੂੰ ਦਿੰਦਾ ਵੀ ਜੇ ਕਿਸੇ ਘਰ ਦੇ ਵਿੱਚ ਦਾਣੇ ਨਹੀਂ ਹੋਣਗੇ ਤਾਂ ਉੱਥੇ ਚੂਹੇ ਨਹੀਂ ਆਉਂਦੇ ਕਦੇ।
ਅੱਛਾ।
ਜਿੱਥੇ ਚੂਹੇ ਖਤਮ ਹੋ ਗਏ ਤਾਂ ਉੱਥੇ ਹੋ ਸਕਦਾ ਅੱਗੇ ਕੁੱਤੇ ਵੀ ਖਤਮ ਹੋ ਜਾਣ, ਬਿੱਲੀਆਂ ਖਤਮ ਹੋ ਜਾਣ। ਤਾਂ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਵੀ ਜਿਵੇਂ ਕਿ ਇੱਕ ਬਾਇਓਡਾਇਵਰਸਿਟੀ ਕੀ ਹੈ ਵੀ ਹਰ ਪ੍ਰਾਣੀ ਆਪਣਾ ਜਿਹੜਾ ਯੋਗਦਾਨ ਹੈ ਉਹ ਪਾਉਂਦਾ ਹਰ ਥਾਂ ਤੇ। ਹੁਣ ਰੁੱਖਾਂ ਦੀ ਪ੍ਰਾਪਰਟੀ ਕੀ ਹੈ? ਪਹਿਲਾਂ ਰੁੱਖਾਂ ਦੀ ਪ੍ਰਾਪਰਟੀ ਇਹ ਹੁੰਦੀ ਹੈ ਵੀ ਜਿਹੜੇ ਰੁੱਖ ਆਪਾਂ ਨੂੰ ਛਾਂ ਦਿੰਦੇ ਆ, ਰੁੱਖ ਜਾਂ ਤਾਂ ਆਪਾਂ ਨੂੰ ਛਾਂ ਦਿੰਦੇ ਆ, ਜਾਂ ਫਲ ਦਿੰਦੇ ਆ, ਜਾਂ ਲੱਕੜ ਦਿੰਦੇ ਆ, ਜਾਂ ਆਪਣੇ ਨਾਲ ਦਾ ਕੋਈ ਇਦਾਂ ਦਾ ਬੀਜ ਫਲ ਦੇ ਰੂਪ 'ਚ ਧਰਤੀ 'ਚ ਸੁੱਟਦੇ ਆ, ਜਿਹਦੇ ਕਰਕੇ ਨਵੇਂ ਰੁੱਖ ਪੈਦਾ ਹੁੰਦੇ ਆ। ਹੁਣ ਤੁਹਾਡਾ ਪਾਮ ਲਾ ਲਓ, ਤੁਸੀਂ ਕਹਿੰਦੇ ਹੋ ਡੈਕੋਰੇਟਿਵ ਪਲਾਂਟ ਹੈ।
ਹਾਂ, ਨਵਾਂ ਮਾਡਰਨ ਸੋਹਣਾ ਲੱਗਦਾ ਬਈ।
ਹਾਂ, ਉਹਦੇ 'ਚ ਕੀ ਹੈ? ਪਾਮ 'ਚ, ਫਾਈਕਸ 'ਚ ਕੀ ਹੈ? ਲੱਕੜ ਨਹੀਂ ਹੈ, ਛਾਂ ਨਹੀਂ ਹੈਗੀ, ਕੋਈ ਪੰਛੀ ਉਹਦੇ ਤੇ ਆਲ੍ਹਣਾ ਨਹੀਂ ਬਣਾਉਂਦਾ, ਜ਼ਹਿਰੀਲੇ ਨੇ, ਕੋਈ ਫੁੱਲ ਨਹੀਂ, ਕੋਈ ਫਲ ਨਹੀਂ। ਜਿਹੜਾ ਦੂਜੀ ਗੱਲ, ਉਹਦਾ ਬੀਜ ਵੀ ਨਹੀਂ ਹੈ, ਉਹ ਆਪਾਂ ਨੂੰ ਨਹੀਂ ਪਤਾ ਵੀ ਕਿੱਥੋਂ ਬਣਾ ਕੇ ਦਿੰਦਾ। ਜਿਹੜਾ ਰੁੱਖ ਆਪਣਾ ਬੀਜ ਹੀ ਨਹੀਂ ਤਿਆਰ ਕਰ ਸਕਦਾ, ਆਪਾਂ ਨੂੰ ਕੀ ਦੇ ਦੂਗਾ ਬਾਈ ਉਹ? ਅਸੀਂ ਸਿਰਫ ਰਵਾਇਤੀ ਰੁੱਖਾਂ ਨੂੰ ਤਾਂ ਬਚਾਉਣਾ ਚਾਹੁੰਦੇ ਹਾਂ।
ਰਵਾਇਤੀਆਂ ਦੇ ਕੀ ਫਾਇਦੇ ਆ ਬਈ? ਜਿਵੇਂ ਹੁਣ
ਰਵਾਇਤੀਆਂ ਦੇ ਫਾਇਦੇ ਇਹ ਆ ਬਾਈ ਜੀ, ਜਿਵੇਂ ਹੁਣ ਮਾਲਵੇ ਏਰੀਏ ਦੇ ਵਿੱਚ ਕਿੱਕਰਾਂ ਹੁੰਦੀਆਂ ਨੇ, ਮੰਨ ਲਓ ਉਰੇ ਘੱਟ ਪਾਣੀ ਹੈ, ਤਾਂ ਇਹ ਘੱਟ ਪਾਣੀ ਦੇ ਵਿੱਚ ਪੈਦਾ ਹੋਣ ਵਾਲੇ ਰੁੱਖ ਨੇ। ਪੂਰੇ ਭਾਰਤ ਦੇ ਵਿੱਚ ਹਰ ਥਾਂ ਦਾ ਇੱਕ ਆਪਣਾ ਕਲਚਰ ਹੁੰਦਾ।
ਠੀਕ ਹੈ ਬਾਈ।
ਜਿੱਥੇ ਉਹ ਚੀਜ਼ ਰਹਿ ਸਕਦੀ ਹੈ। ਜਿਵੇਂ ਹੁਣ ਆਪਾਂ ਪਿੱਛੇ ਜੇ ਮੰਨ ਲਓ ਕੈਨੇਡਾ ਵਗ ਗਏ ਮੁੰਡੇ, ਕਿੰਨੇ ਮੁੰਡਿਆਂ ਨੂੰ ਹਾਰਟ ਅਟੈਕ ਆ ਗਏ? ਆਏ ਆ ਨਾ, ਕਿਉਂਕਿ ਉਹ ਉੱਥੇ ਰਹਿਣ ਦੇ ਅਨੁਕੂਲ ਨਹੀਂ ਹੈਗੇ। ਆਪਣਾ ਬਲੱਡ ਹੋਰ ਤਰੀਕੇ ਨਾਲ, ਮਤਲਬ ਆਪਾਂ ਹੋਰ ਬਲੱਡ ਦੇ ਲੋਕ ਹਾਂ।
ਸਹੀ ਗੱਲ।
ਤਾਂ ਇਸੇ ਤਰੀਕੇ ਨਾਲ ਕਿਸੇ ਅਬੋਹਰ ਸਾਈਡ ਹੁਣ ਜਾਵਾਂਗੇ ਅਸੀਂ, ਉਧਰ ਕਿੰਨੂ ਹੁੰਦੇ ਆ, ਪਿੱਛੇ ਬਠਿੰਡਾ ਲੰਘ ਕੇ ਇੱਧਰ ਅਮਰੂਦਾਂ ਦੇ ਤੇ ਅੰਗੂਰਾਂ ਦੇ ਬਾਗ ਨੇ।
ਤਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਦੋਂ ਸ਼ਿਫਟ ਹੁੰਦੇ ਆ ਪਲਾਂਟ, ਉਹ ਔਖਾਈ ਮਹਿਸੂਸ ਕਰਦੇ ਆ ਉੱਗਣ ਦੇ ਵਿੱਚ। ਆਪਾਂ ਨੇ ਕੀ ਕੀਤਾ, ਸਾਰਿਆਂ ਨੂੰ ਕੀ ਕੀਤਾ, ਮਿਕਸ ਕਰ ਲਿਆ। ਮਤਲਬ ਕਿ ਇਹ ਇੱਕ ਤਰ੍ਹਾਂ ਦੀ ਕੁਦਰਤ ਦੇ ਨਾਲ ਛੇੜਖਾਨੀ ਹੈ। ਜਿਵੇਂ ਹੁਣ ਆਪਾਂ ਇੱਥੋਂ ਰਹਿ ਰਹੇ ਹਾਂ, ਆਪਾਂ ਕਹਿੰਦੇ ਵੀ ਨਾਰੀਅਲ ਪਾਣੀ ਪੀ ਲਓ ਜੀ, ਕੀਵੀ ਖਾ ਲਓ, ਡਰੈਗਨ ਫਰੂਟ ਖਾ ਲਓ। ਸਭ ਤੋਂ ਪਹਿਲਾਂ ਆਪਾਂ ਨੂੰ ਆਪਣੇ ਸਥਾਨਕ ਫਲ ਖਾਣੇ ਚਾਹੀਦੇ ਆ ਜਿਹੜੇ ਆਪਣੇ ਵਾਸਤੇ ਬਣੇ ਆ। ਕੋਈ ਤੂਤੀਆਂ ਹੋ ਗਈਆਂ ਤੇ ਜਾਂ ਤਰਬੂਜ ਹੋ ਗਿਆ। ਪਹਿਲਾਂ ਆਪਾਂ ਫੁੱਟਾ ਖਾਂਦੇ ਸੀ, ਚਿੱਬੜ ਖਾਣੇ ਚਾਹੀਦੇ ਆ। ਤੇ ਆਪਾਂ ਨੂੰ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਨਾ ਬਾਈ, ਉਹਦਾ ਕਾਰਨ ਕਿਤੇ ਨਾ ਕਿਤੇ ਇਹੀ ਹੈ ਵੀ ਜਿਹੜੀ ਆਪਾਂ ਕੀ ਹੈ ਬੂਟੇ ਮਾਈਗ੍ਰੇਸ਼ਨ ਕਰਦੇ ਆ। ਤਾਂ ਅਸੀਂ ਪੰਜਾਬ ਦੇ ਰਵਾਇਤੀ ਰੁੱਖਾਂ ਨੂੰ ਤਾਂ ਬਚਾਉਣਾ ਚਾਹੁੰਦੇ ਆ, ਇਹ ਦਿਨ ਰਾਤ ਆਕਸੀਜਨ ਦਿੰਦੇ ਆ, ਇੱਥੇ ਆਸਾਨੀ ਦੇ ਨਾਲ ਉੱਗ ਸਕਦੇ ਆ। ਤੇ ਬਹੁਤ ਆਪਣੇ ਸਿੱਖ ਇਤਿਹਾਸ ਦੇ ਵਿੱਚ ਗੁਰੂ ਪਾਤਸ਼ਾਹ ਦੇ ਨਾਲ ਸੰਬੰਧਿਤ ਬਹੁਤ ਸਾਰੇ ਰੁੱਖ ਨੇ। ਜੰਡ ਦਾ ਰੁੱਖ ਹੋ ਗਿਆ, ਬਹੁਤ ਥਾਂ ਤੇ ਗੁਰਦੁਆਰੇ ਨੇ, ਪਿੰਡਾਂ ਦੇ ਨਾਂ ਰੁੱਖਾਂ ਤੇ ਬਣੇ ਹੋਏ ਆ। ਤਾਂ ਇਸ ਕਰਕੇ ਜਿਹੜਾ ਕਲਚਰ ਹੈ, ਅਸੀਂ ਉਸ ਨੂੰ ਸਿਰਫ ਬਚਾਉਣਾ ਚਾਹੁੰਦੇ ਆਂਗੇ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਜਾਗਰੂਕ ਕਰ ਸਕੀਏ ਕਿ ਜੇ ਰੁੱਖ ਲਗਾਉਣੇ ਆ ਤਾਂ ਰਵਾਇਤੀ ਰੁੱਖ ਹੀ ਲਗਾਓ।
ਤੇ ਫਿਰ ਬਈ ਆਪ ਵੀ ਰੁੱਖ ਲਾਓ ਤੁਸੀਂ, ਇਕੱਲਾ ਕਹਿਣ ਨਾਲ ਨਹੀਂ ਨਾ ਗੱਲ ਬਣਦੀ ਬਈ।
ਬਾਈ ਜੀ, ਅਸੀਂ ਆਪ ਰੁੱਖ ਤਾਂ ਨਹੀਂ ਲਗਾ ਰਹੇ ਕਿਉਂਕਿ ਜਿਹੜਾ ਹੁਣ ਮੌਸਮ ਹੈਗਾ, ਇਹ ਰੁੱਖ ਲਗਾਉਣ ਦੇ ਹਲੇ ਅਨੁਕੂਲ ਨਹੀਂ ਹੈਗਾ ਪੰਜਾਬ 'ਚ ਜੂਨ ਦੇ ਮਹੀਨੇ ਦੇ ਵਿੱਚ।
ਠੀਕ ਹੈ ਜੀ।
ਜਦੋਂ ਮੌਨਸੂਨ ਆ ਗਈਆਂ, ਕੇਰਾਂ ਪਹਿਲਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਮੈਸੇਜ ਦੇਵਾਂਗੇ ਵੀ ਰਵਾਇਤੀ ਰੁੱਖ ਲਗਾਓ। ਜਦੋਂ ਸਾਉਣ ਦਾ ਮਹੀਨਾ ਆ ਗਿਆ, ਉਦੋਂ ਬਾਅਦ ਅਸੀਂ ਆਪਦੇ ਸਮਾਜ ਦੇ ਵਿੱਚ, ਆਪਦੇ ਪਿੰਡ 'ਚ, ਜ਼ਿਲ੍ਹੇ 'ਚ ਵੀ ਰੁੱਖ ਲਗਾਵਾਂਗੇ ਤੇ ਬਾਕੀ ਪੰਜਾਬੀਆਂ ਨੂੰ ਵੀ ਅਪੀਲ ਕਰਾਂਗੇ। ਉਹ ਸਾਡਾ ਆਉਣ ਵਾਲਾ ਪ੍ਰੋਜੈਕਟ ਹੈ। ਇੱਕ ਨਾ ਬਾਈ ਜੀ, ਰਵਾਇਤੀ ਰੁੱਖ ਲਗਾਉਣ ਦਾ ਇੱਕ ਹੋਰ ਫਾਇਦਾ ਇਹ ਹੈ ਵੀ ਜਿਹੜੇ ਪੰਛੀ ਨੇ, ਉਹ ਪ੍ਰਮਾਤਮਾ ਨੇ ਇਸ ਹਿਸਾਬ ਨਾਲ ਬਣਾਏ ਹੈ ਕਿ ਉਹ ਹਰੇਕ ਰੁੱਖ ਤੇ ਉਹਨਾਂ ਦਾ ਆਲ੍ਹਣਾ ਨਹੀਂ ਬਣ ਸਕਦਾ। ਮਤਲਬ ਕਿ ਜਿਹੜੇ ਬਗਲੇ ਆ, ਉਹ ਦੇਸੀ ਕਿੱਕਰ ਤੇ ਹੀ ਆਲ੍ਹਣਾ ਪਾਉਂਦੇ ਆ। ਬਹੁਤ ਸਾਰੇ ਪੰਛੀ ਖੁੱਡਾਂ ਦੇ ਵਿੱਚ ਰਹਿੰਦੇ ਆ, ਤਾਂ ਖੁੱਡ ਹਰੇਕ ਰੁੱਖ ਦੀ ਨਹੀਂ ਬਣ ਸਕਦੀ। ਜੇਕਰ ਆਪਾਂ ਇੱਕ ਪਾਰਟਿਕੂਲਰ ਰੁੱਖ ਨੂੰ ਧਰਤੀ ਤੋਂ ਗਾਇਬ ਕਰ ਦਾਂਗੇ, ਤਾਂ ਉਹਨੇ ਜਿਹੜਾ ਉਸ ਸਮਾਜ ਦੇ ਵਿੱਚ ਰਿਹਾਇਸ਼ੀ ਏਰੀਆ ਪ੍ਰਦਾਨ ਕਰਨਾ ਸੀਗਾ ਉਸ ਤਰ੍ਹਾਂ ਦੇ ਪੰਛੀਆਂ ਨੂੰ, ਤਾਂ ਉਸ ਤਰੀਕੇ ਨਾਲ ਉਹ ਪੰਛੀ ਵੀ ਖਤਮ ਹੋ ਜਾਣਗੇ। ਤਾਂ ਬਹੁਤ ਸਾਰੇ ਰੁੱਖ ਇੱਕ ਦੂਜੇ ਦੇ ਨਾਲ ਇੱਕ ਸਿਸਟਮ, ਇਕੋਸਿਸਟਮ ਬਣਾ ਕੇ ਇੱਕ ਦੂਜੇ 'ਚ ਵਧਣ ਫੁੱਲਣ ਦੇ ਵਿੱਚ ਮਦਦ ਕਰਦੇ ਹੈਗੇ।
ਠੀਕ ਹੈ। ਹਾਂਜੀ। ਤਾਂ ਮਤਲਬ ਸਾਰਿਆਂ ਨੂੰ ਜਿਹੜੇ ਹੈਗੇ ਆ ਰਵਾਇਤੀ ਰੁੱਖ ਲਾਉਣੇ ਚਾਹੀਦੇ ਆ ਪੁਰਾਣੇ ਰੁੱਖ ਲਾਉਣ ਦੀ ਬਜਾਏ।
ਜੀ ਜੀ।
ਠੀਕ ਹੈ। ਤਾਂ ਬਾਈ ਵਰਗੇ ਯਾਤਰਾ ਕੱਢ ਰਹੇ, ਆਲ ਪੰਜਾਬ ਦੇ ਵਿੱਚ ਜਾਣਗੇ ਨਾ, ਜਿੱਥੇ ਵੀ ਤੁਹਾਨੂੰ ਮਿਲਣ ਬਈ ਸਪੋਰਟ ਕਰਿਓ ਹਨਾ। ਪੰਜਾਬ ਯਾਤਰਾ ਰਵਾਇਤੀ ਰੁੱਖਾਂ ਨੂੰ ਬਚਾਉਣ ਦੇ ਲਈ ਬਾਈ ਵਰਗਿਆਂ ਨੇ ਟੈਂਕੀ ਦੇ ਉੱਤੇ ਵੀ ਨਾਮ ਲਿਖੇ ਹਨਾ, ਜਿਵੇਂ ਬਈ ਕਿੱਕਰ, ਤੂਤ, ਢੱਕ, ਜੰਡ, ਬਰੋਟਾ, ਜਾਮਣ, ਟਾਹਲੀ, ਮਹਿੰਦੀ ਤੇ ਹੋਰ ਅਮਲਤਾਸ ਜਿੰਨੇ ਵੀ ਲਿਖੇ ਹੋਏ ਆ ਨਾ। ਤੇ ਇਸ ਤਰ੍ਹਾਂ ਬਾਈ ਵਰਗੇ ਕੈਂਪਿੰਗ ਵਗੈਰਾ ਆਪਣੀ ਕਰ ਰਹੇ ਹੈਗੇ। ਤੇ ਜਿੰਨੇ ਵੀ ਹਨਾ ਹੋ ਸਕਦੇ ਸਪੋਰਟ ਕਰੋ। ਤੇ ਇੱਕ ਬਾਈ ਵਰਗਿਆਂ ਦੀ ਜਿਹੜੀ ਗੱਲ ਆ ਨਾ, ਕਿਉਂਕਿ ਪੜ੍ਹੇ ਲਿਖੇ ਲੱਗਦੇ ਆ ਬਾਈ, ਤੇ ਇਹਨਾਂ ਦੀ ਗੱਲ ਤੇ ਅਮਲ ਜ਼ਰੂਰ ਕਰੋ ਵੀ ਰਵਾਇਤੀ ਰੁੱਖ ਆ ਜਿਹੜਾ ਆਪਣੇ ਏਰੀਏ ਦੇ ਵਾਸਤੇ, ਆਪਣੇ ਇਲਾਕੇ ਦੇ ਵਾਸਤੇ, ਆਪਣੀਆਂ ਜ਼ਮੀਨਾਂ ਦੇ ਵਾਸਤੇ ਉਹ ਰਵਾਇਤੀ ਰੁੱਖ ਹੀ ਚੰਗੇ ਹੈਗੇ, ਕਿਉਂਕਿ ਹਰੇਕ ਜਗ੍ਹਾ ਦਾ ਆਪਣਾ ਆਪਣਾ ਸਿਸਟਮ ਹੁੰਦਾ। ਆਪਣੇ ਰੁੱਖ ਹੀ ਆਪਣੀ ਧਰਤੀ ਤੇ ਪੈਦਾ ਹੋਣ ਲਈ ਬਣੇ, ਜਿਹੜੇ ਆਪਾਂ ਨਵੇਂ ਲਾਈ ਜਾਂਦੇ ਆ ਉਹ ਆਪਾਂ ਨੂੰ ਕੋਈ ਜਦੋਂ ਫਾਇਦਾ ਹੀ ਨਹੀਂ ਦਿੰਦੇ ਤਾਂ ਫਿਰ ਆਪਾਂ ਕਾਹਦੇ ਵਾਸਤੇ ਲਾਉਣੇ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਜੀ।